ਹਾਂਜੀ ਸੱਜਣ ਪਿਆਰਿਓ, ਇੱਕ ਵਾਰੀ ਫਿਰ ਲੈ ਕੇ ਹਾਜ਼ਰ ਹਾਂ ਅਚਾਰੀ ਪਨੀਰ ਮਸਾਲਾ। ਯਕੀਨ ਮੰਨਿਆ ਜੇ, ਬਹੁਤ ਹੀ ਜ਼ਿਆਦਾ ਟੇਸਟੀ ਤੇ ਲਾਜਵਾਬ ਬਣੇਗਾ। ਇੱਕ ਲਓ ਤੁਸੀਂ ਪੈਨ, ਥੋੜ੍ਹਾ ਜਿਹਾ ਪਾਓ ਪਾਣੀ ਤੇ ਟਮਾਟਰ ਕੱਟ ਕੇ ਵਿੱਚੋਂ ਪਾ ਲਓ, ਰੱਖ ਲਓ ਤੁਸੀਂ ਵਿੱਚ, ਤੇ ਨਾਲ ਹੀ ਐਡ ਕਰੋ ਥੋੜ੍ਹਾ ਜਿਹਾ ਲਸਣ ਤੇ ਨਾਲ ਹੀ ਪਾਓ ਤੁਸੀਂ ਕਾਜੂ। ਢੱਕ ਕੇ ਇਹਨੂੰ ਪਕਾਓ ਤੇ ਟਮਾਟਰ ਦੇ ਛਿੱਲਾਂ ਲਾਹ ਦਿਓ ਤੇ ਬਣਾ ਲਓ ਉਹਦਾ ਸਮੂਥ ਪੇਸਟ। ਇੱਕ ਕੜਾਹੀ 'ਚ ਤੁਸੀਂ ਐਡ ਕਰੋ ਸਰ੍ਹੋਂ ਦਾ ਤੇਲ ਤੇ ਨਾਲ ਹੀ ਤੁਸੀਂ ਪਾ ਦਿਓ ਚੋਪ ਕਰਕੇ ਪਿਆਜ਼। ਇਹਨੂੰ ਹਿਲਾਓ, ਜਦੋਂ ਤੁਹਾਡੇ ਪਿਆਜ਼ ਗੋਲਡਨ ਬਰਾਊਨ ਹੋ ਜਾਣ, ਐਡ ਕਰੋ ਨਮਕ, ਮਿਰਚ, ਧਨੀਆ ਪਾਊਡਰ ਤੇ ਹਲਦੀ ਓਨਲੀ। ਥੋੜ੍ਹਾ ਜਿਹਾ ਹਿਲਾਓ, ਨਾਲ ਹੀ ਟਮਾਟੋ ਗ੍ਰੇਵੀ ਐਡ ਕਰ ਦਿਓ ਜਿਹੜੀ ਆਪਾਂ ਹੁਣੇ ਪੀਸੀ ਸੀ। ਤੇ ਸੱਜਣ ਪਿਆਰਿਓ, ਹਲਕਾ ਜਿਹਾ ਤੁਸੀਂ ਇਹਨੂੰ ਹਿਲਾਓ ਤੇ ਇਹਨੂੰ ਮਿਲਾਓ ਤੇ ਇਹਨੂੰ ਢੱਕ ਕੇ 2 ਕੁ ਮਿੰਟ ਰਿੱਝਣ ਦਿਓ। ਇਹ ਤੁਹਾਡਾ ਅਚਾਰ ਦਾ ਮਸਾਲਾ ਜੋ ਘਰਾਂ 'ਚ ਆਮ ਹੁੰਦਾ ਹੈ। ਮਿਰਚਾਂ ਵਿੱਚੋਂ ਕੱਟ ਕੇ, ਸਲਿੱਟ ਕਰਕੇ ਤੇ ਤੁਸੀਂ ਇਹਨੂੰ ਸਟੱਫ ਕਰ ਲਓ ਅਚਾਰ ਦੇ ਮਸਾਲੇ ਨਾਲ। ਤੇ ਦੂਸਰੇ ਪਾਸੇ ਮਸਾਲਾ ਤੁਹਾਡਾ ਬਾਬਾ ਜੀ ਬਿਲਕੁਲ ਰੈਡੀ ਹੋ ਚੁੱਕਾ ਹੈ। ਇਹਦੇ ਤੁਸੀਂ ਵੀ ਅਚਾਰ ਦਾ ਉਹੀ ਮਸਾਲਾ 2 ਚਮਚੇ ਜਿਹੜਾ ਆਪਣਾ ਕਾਮਨ ਘਰਾਂ 'ਚ ਹੁੰਦਾ, ਐਡ ਕਰ ਦਿਓ। ਤੇ ਨਾਲ ਹੀ ਪਾਓ ਤੁਸੀਂ ਇੱਕ ਗਲਾਸ ਪਾਣੀ ਦਾ, ਨਾਲ ਹੀ ਪਾਓ ਪਨੀਰ ਐਡ ਤੇ ਆਪਣੀਆਂ ਚਾਰ ਮਿਰਚਾਂ ਜਿਹੜੀ ਤੁਸੀਂ ਸਟੱਫ ਕੀਤੀਆਂ ਸੀ ਪਾ ਦਿਓ। 2 ਮਿੰਟ ਦਮ ਦਿਓ। ਬਾਬਾ ਜੀ, Achari Paneer Masala ਤੁਹਾਡਾ ਬਣ ਕੇ ਬਿਲਕੁਲ ਰੈਡੀ ਹੋ ਚੁੱਕਿਆ ਹੈ। ਇਹਨੂੰ ਲੱਛੇ ਪਰੌਂਠੇ ਨਾਲ ਸਰਵ ਕਰੋ ਤੇ ਬਾਬਾ ਜੀ ਇੱਕ ਬਣਾਓ ਬਾਈਟ, ਖਾਓ ਪੀਓ ਤੇ ਨਜ਼ਾਰੇ ਲਓ ਮਿੱਤਰ ਪਿਆਰਿਓ, ਤੇ ਆਪਦੇ ਭਰਾ ਦੇ ਪੇਜ ਨੂੰ ਕਰੋ ਲਾਈਕ। ਤੁਹਾਡਾ ਬਹੁਤ ਬਹੁਤ।